ਤੇ ਕਾਂ ਕਬੱਡ ਲਿਓ ਜੀਰੀ ਨਾਲਾ ਲਿਓ ਆਉਣ ਵਾਲੇ ਸਮੇਂ ਦੇ ਵਿੱਚ ਜੀਰੀ ਆ ਜਿਹੜਾ ਇਹ ਕਿਰਤੀ ਲੋਕ ਲਾਉਣਗੇ ਅੱਜ ਤੋਂ ਜ਼ਮੀਨ ਸਾਡੀ ਆ ਇਹ ਅੱਜ ਤੋਂ ਇਹ ਭੀੜ ਐਸ ਵਾਰ ਪਿੰਡ ਦਾ ਨੂੰ ਬੇਗੰਪੁਰਾ ਆਊਗਾ ਬੇਗੰਪੁਰਾ ਆਊਗਾ ਤਾਂ ਨਾਲ ਆਹ ਜਿਹੜਾ ਪੀੜ ਪਈਆ 550 ਏਕੜ ਪਈਆ ਜਿਹਦੇ ਚ ਸਿਰਫ ਗੁੰਗਲਾਵਾਦੀਆਂ ਨੇ ਜਿੱਤੇ ਇੱਥੇ ੱੱਕਾ ਹੋਇਆ ਉਹਤੇ ਹੈ ਜਿਹੜੀ ਬੀੜ ਬਣਾ ਕੇ ਵੀ ਸਾਡੇ ਲੋਕਾਂ ਦੇ ਨਾਲ ਧੱਕਾ ਕੀਤਾ ਕਹਿੰਦੇ ਇੱਥੇ 12 ਸਿੱਕੇ ਫਿਰਦੇ ਨੇ ਜੰਗਲੀ ਜਾਨਵਰ ਰੱਖੇ ਹੋਏ ਨੇ ਪਰ ਸਿਰਫ ਗਊਆਂ ਛੱਡ ਕੇ ਉਹਨਾਂ ਦਾ ਦੁੱਧ ਪੀਤਾ ਜਾ ਰਿਹਾ ਆ ਆ ਗਏ ਸਾਰਿਆਂ ਨੂੰ ਬੀਬੇਗੰਪੁਰੇ ਦੇ ਵਿੱਚ ਪਲਾਟਾਂ ਚ ਕੱਟੇ ਜਾ ਚੁੱਕੇ ਨੇ ਦਾਅਵੇਦਾਰੀ ਹੋ ਚੁੱਕੀ ਆ ਆ ਗਿਆਂ ਸਰਕਾਰਾਂ ਨੇ ਇੱਥੇ ਭੂਮੀ ਸੁਧਾਰ ਕੀਤਾ ਹੈ ਕਾਗਿਆ ਜਮੀਨਾ ਵੰਡਤੀਆ ਭਾਈ ਬੰਦ ਕਰ ਲੋ ਯਾਰ ਹੱਥੋਂ ਕੀ ਹੈਲੋ ਆ ਬੰਦ ਕਰਾ ਲੋ ਹੈਲੋ ਬੰਦ ਕਰ ਯਾਰ ਪਰ ਸਾਡੇ ਲੋਕਾਂ ਨੂੰ ਜ਼ਮੀਨਾ ਨਹੀਂ ਮਿਲੀਆਂ ਤੇ ਅੱਕ ਕੇ ਅੱਜ ਪੰਜਾਬ ਦਾ ਜਦੋਂ ਵੀ ਇਤਿਹਾਸ ਲਿਖਿਆ ਜਾਊਗਾ ਜ਼ਮੀਨਾ ਦਾ ਪਾਜ ਦਾ ਦਿਨ ਸੁਨਹਿਰੀ ਅੱਖਰਾਂ ਚ ਲਿਖਿਆ ਜਾਊਗਾ ਤੇ ਬੇਚਰਾ ਪਿੰਡ ਦੇ ਵਿੱਚ ਪਿਛਲੀ 20 ਤਰੀਕ ਨੂੰ ਮੀਟਿੰਗ ਕੀਤੀ ਸੀ ਕਿ ਸਾਡਾ ਜੋ ਲੱਗਦਾ ਲੱਗ ਜਾਏ ਪਾਰੇ ਪਿੰਡ ਦੇ ਵਿੱਚ ਚਿਰਾਗ ਲਾ ਕੇ ਰਾਂਗੇ ਸੋ ਅੱਜ ਇਤਿਹਾਸ ਤੁਸੀਂ ਲੋਕਾਂ ਨੇ ਜਿਹੜਾ ਦਰਜ ਕੀਤਾ ਤੇ ਉਸ ਨੇ ਵੀ ਇਤਿਹਾਸ ਬਣਾਇਆ ਤੇ ਅੱਜ ਤੋਂ ਬਾਅਦ ਇਸ ਜ਼ਮੀਨ ਦੇ ਵਿੱਚ ਕਹਿਣਾ ਚਾਹੁੰਦੇ ਆ ਕਿ ਇਸ ਪੇ ਚਿਰਾਗ ਪਿੰਡ ਦੇ ਵਿੱਚ ਅੱਜ ਚਿਰਾਗ ਲੱਗ ਚੁੱਕਿਆ ਪੰਜਾਬ ਦੇ ਸੈਂਕੜੇ ਪਿੰਡਾਂ ਦੇ ਹਜ਼ਾਰਾਂ ਕੀਰਤੀ ਲੋਕਾਂ ਨੇ ਆਪਣੇ ਸਿਰਾਂ ਤੇ ਕੱਪੜਾ ਬਨ ਕੇ ਅੱਜ ਇੱਥੇ ਪਹੁੰਚੇ ਨੇ ਤੇ ਦਾਵੇਦਾਰੀ ਕਰਕੇ ਚੱਲੇ ਆ ਇੱਕ ਬੇਈਤੀ ਹੈ ਕਿ ਜਿਨੇ ਵੀ ਇਹ ਜ਼ਮੀਨ ਠੇਕੇ ਦੇ ਉੱਪਰ ਲਈਆ ਸਾਡੇ ਵੀ ਲੋਕ ਸੀਰੀਪਾਲੀ ਰਲਦੇ ਰਹੇ ਨੇ ਜ਼ਮੀਨ ਦਾ ਮੁੱਲ ਸਾਨੂੰ ਪਤਾ ਤੇ ਜ਼ਮੀਨ ਦੇ ਉੱਪਰ ਬੀਜੀ ਹੋਈ ਫਸਲ ਦਾ ਮੁੱਲ ਵੀ ਸਾਨੂੰ ਪਤਾ ਕਿ ਕਿਵੇਂ ਪੁੱਤਾ ਵਾਂਗੂ ਪਾੜੀ ਦੀਆ ਅਸੀਂ ਕਿਸੇ ਦੀ ਕੋਈ ਫਸਲ ਨੂੰ ਨੁਕਸਾਨ ਨਹੀਂ ਕਰਾਂਗੇ ਪਰ ਨਾਲ ਹੀ ਕਹਿ ਕੇ ਚੱਲਿਆ ਕਿ ਕਣ ਕੱਢ ਲਿਓ ਜੀਰੀ ਨਾਲਾ ਲਿਓ ਆਉਣ ਵਾਲੇ ਸਮੇਂ ਦੇ ਵਿੱਚ ਜੀਰੀਆ ਜਿਹੜਾ ਇਹ ਕਿਰਤੀ ਲੋਕ ਲਾਉਣਗੇ ਅੱਜ ਤੋਂ ਜ਼ਮੀਨ ਸਾਡੀ ਆ ਇਹ ਦੂਸਰੀ ਬੈਂਤੀ ਆਇਆ ਸੁਣ ਲੋ ਇਤਿਹਾਸ ਗਵਾਹ ਪਰੂਗਾ ਕਿ ਇਹ ਪਿੰਡ ਬੇਚਰਾ ਕੇ ਆ ਬੀੜ ਐਸਵਾਨ ਦੇ ਨੌ ਦੇ ਉੱਪਰ ਆ ਪਰ ਅੱਜ ਤੋਂ ਸੈਂਕੜੇ ਆ ਜਾਲਾ ਸਾਲ ਪਹਿਲਾਂ ਜਿਹੜੇ ਬੇਗੰਪੁਰੇ ਦੀ ਗੱਲ ਸਾਡਾ ਗੁਰੂ ਜਪਦਾਸ ਕਰਕੇ ਗਿਆ ਸੀ ਜਿਹੜੇ ਵਿਚਾਰ ਦੀ ਗੱਲ ਸ਼ਹੀਦ ਭਗਤ ਸਿੰਘ ਨੇ ਕੀਤੀ ਸੀ ਜਿਹੜੇ ਵਿਚਾਰ ਦੀ ਗੱਲ ਬੰਦਾ ਸਿੰਘ ਬਹਾਦਰ ਨੇ ਕੀਤੀ ਸੀ ਉਸ ਵਿਚਾਰ ਤਾਇਤ ਮੈਂ ਜ਼ਮੀਨ ਪ੍ਰਾਪਤੀ ਸੰਘਾਸ਼ ਕਮੇਟੀ ਵੱਲੋਂ ਸੈਂਕੜੇ ਪਿੰਡਾਂ ਦਾ ਮਤਾ ਪਾਸ ਕਰਦੇ ਹੋਏ ਹਜ਼ਾਰਾਂ ਲੋਕਾਂ ਦੀ ਉਸ ਲੜਾਈ ਨੂੰ ਅੱਗੇ ਤੋਰਦੇ ਹੋਏ ਅੱਜ ਤੋਂ ਇਹ ਬੀੜ ਇਸ ਵਾਰ ਪਿੰਡ ਦਾ ਨਵਾਂ ਬੇਗੰਪੁਰਾ ਆਊਗਾ ਬੇਗੰਪੁਰਾ ਆਊਗਾ ਤੇ ਅੱਜ ਤੋਂ ਬਾਅਦ ਕਿਸੇ ਨੇ ਚਰਾਗ ਨਹੀਂ ਕਹਿਣਾ ਕਿਸੇ ਨੇ ਬੀੜੇ ਸਵਾਨੀ ਕਹਿਣਾ ਜੇ ਕਹਿਣਾ ਕਿਸੇ ਨੇ ਤਾਂ ਸਾਡੇ ਗੁਰੂ ਰਬਦਾਸ ਦੇ ਸੁਪਨਿਆਂ ਦਾ ਪਿੰਡ ਆ ਇਹ ਅੱਜ ਤੋਂ ਬੇਗੰਪੁਰੇ ਦੇ ਨਾਮ ਨਾਲ ਜਾਣਿਆ ਜਾਊਗਾ ਸੋ ਜਿਹੜੇ ਬੇਗੰਪੁਰੇ ਦੀ ਗੱਲ ਸ੍ਰੀ ਗੁਰੂ ਰਬਦਾਸ ਨੇ ਕੀਤੀ ਸੀ ਕਿ ਐਸਾ ਚਾਹੂ ਰਾਜ ਮੈਂ ਜਾਂ ਮਿਲੇ ਸਭਨ ਕਵਾਨਾ ਛੋਟ ਬੜੇ ਸਭ ਸੰਪਤ ਸੇ ਰਬਦਾਸ ਰਹੇ ਪ੍ਰਸੰਨ ਕਿ ਇਹ ਜਹ ਰਾਜ ਤੇ ਇਹ ਜਹ ਪਿੰਡ ਹੋਵੇ ਜਿੱਥੇ ਕੋਈ ਗਮ ਨਾ ਹੋਵੇ ਉਹ ਪਿੰਡ ਇਸ ਪਿੰਡ ਦੇ ਵਿੱਚ ਬਸਾਇਆ ਜਾਊਗਾ ਇਹ ਤੁਸੀਂ ਦੇਖ ਲਓ ਜਿੱਥੋਂ ਚੱਲ ਕੇ ਆਏ ਆ ਉਦੋਂ ਜ਼ਮੀਨ ਸ਼ੁਰੂ ਹੋ ਕੇ ਦੂਜੇ ਪਾਸੇ ਧਰਤੀ ਨਾਲ ਰੱਬ ਥੱਲੇ ਲੱਗ ਜਾਂਦਾ ਇੱਥੇ ਤੱਕ ਇਹ ਜ਼ਮੀਨ ਆ ਜਿਹੜੀ 30 ਰੁਪਈਆ ਤੇ ਇਹ ਸਿਰਫਾ 95 ਕਿੱਲੇ ਜ਼ਮੀਨ ਆ ਦੂਜੇ ਪਾਸੇ ਜੇ ਸਾਡੀ ਜਨਤਾ ਬਾਦੀ ਆ ਆਉਣ ਵਾਲੇ 2 ਮਹੀਨੇ ਦੇ ਵਿੱਚ ਪਿੰਡਾਂ ਚੋਂ ਲਿਸਟਾ ਬਾਦੀਆਂ ਨੇ ਲੋਕ ਹੋਰ ਵੱਡੀ ਗਿੜਤੀ ਚਾਹੁੰਦੇ ਨੇ ਇੱਕ ਆਫਲਾ ਹੋਰ ਵੱਡਾ ਆ ਨਾਲ ਆ ਜਿਹੜਾ ਬੀੜ ਪਈਆ 550 ਏਕੜ ਪਈਆ ਜਿਹਦੇ ਚ ਸਿਰਫ ਕਊਂਗਾਵਾਦੀਆਂ ਨੇ ਜਿੱਥੇ ਇੱਥੇ ਧੱਕਾ ਹੋਇਆ ਉੱਥੇ ਇਹ ਜਿਹੜੀ ਬੀੜ ਬਣਾ ਕੇ ਵੀ ਸਾਡੇ ਲੋਕਾਂ ਦੇ ਨਾਲ ਧੱਕਾ ਕੀਤਾ ਕਹਿੰਦੇ ਇੱਥੇ 12 ਸਿੰਘੇ ਫਿਰਦੇ ਨੇ ਜੰਗਲੀ ਜਾਨਵਰ ਰੱਖੇ ਹੋਏ ਨੇ ਪਰ ਸਿਰਫ ਕਊਂਗਾ ਛੱਡ ਕੇ ਉਹਨਾਂ ਦਾ ਦੁੱਧ ਪੀਤਾ ਜਾ ਰਿਹਾ ਤੇ ਕਦੇ ਜਮੀਨ ਪੰਡਰ ਦੀ ਨੌਨੀ ਕੀਤੀ ਅੱਜ ਇਹ ਮੋਟਰ ਤੇ ਚਲਾਗ ਲਾ ਕੇ ਬੈਂਦਰ ਜ਼ਮੀਨ ਦੇ ਵਿੱਚ ਸਾਡੇ ਲੋਕ ਆਪਣੀ ਹੱਕ ਜਤਾਈ ਕਰਕੇ ਜਾਂਦੇ ਨੇ ਦਾ ਦੂਜੇ ਪਾਸੇ ਨਾਲ ਜਿਹੜੀ ਇਹ ਬੀੜ ਬਈਆ ਨਾਲ ਹੀ ਇੱਕ ਇਹ ਵੀ ਮਤ ਆਗਾ ਬਈ ਜੇ ਵੱਡੀ ਕਿਰਤੀ ਚ ਲੋਕ ਆਉਂਦੇ ਨੇ ਤਾਂ ਬਾਡਾ ਫੇਰੇ ਬੀੜ ਨੂੰ ਵੀ ਲਾਵਾਂਗੇ ਪਿੰਡ ਨਾਲ ਇਹਦੇ ਉੱਪਰ ਵੀ ਇੱਕ ਬਸੂਗਾ ਤੇ ਦੂਜੇ ਪਾਸੇ ਪਿੰਡਾਂ ਦੇ ਕਿਰਤੀ ਲੋਕਾਂ ਨੂੰ ਬੇਤੀਆ ਕਿ ਜਦੋਂ ਤੋਂ ਪਿੰਡਾਂ ਚੋਂ ਤੁਰਿਆ ਜ਼ਮੀਨਾਂ ਦੀ ਗੱਲ ਕਰਦੇ ਆ ਪਿੰਡਾਂ ਦੇ ਚੌਧਰੀ ਜਿਹੜੇ ਝੰਡੇ ਚੱਕ ਕੇ ਰੋਜ਼ ਵੀ ਮਰਾ ਸਾਡੇ ਨਾਲ ਆਉਂਦੇ ਨੇ ਉਹਨਾਂ ਲੋਕਾਂ ਨੂੰ ਟੀਚਰਾ ਕਰਦੇ ਨੇ ਕਿ ਇਹਨਾਂ ਦੇ ਤੋਂ ਕੀ ਲੈ ਕੇ ਦੇ ਦੇਣਾ ਉਹਨਾਂ ਨੂੰ ਜਾ ਕੇ ਅੱਜ ਜਵਾਬ ਦੇ ਦਿਓ ਵੀ ਕਿਲਾ ਕਿਲਾ ਪਿਆ ਸਾਡਾ ਮੇਗਾਪੁਰੇ ਦੇ ਵਿੱਚ ਪਿਆਗਾ ਤੇ ਕਾਊਚ ਆਉਣ ਵਾਲੇ 2 ਮਹੀਨਿਆਂ ਨੂੰ ਕਰਨਾਗਾ ਕਿਉਂਕਿ ਦਰਤ ਇਹਨਾ ਮੇਰੇ ਜਾਇਦਾ ਸੰਗਰੂਰ ਦੇ ਕਲਾਰਾ ਪਿੰਡ ਦੀ ਬੀਬੀ ਸ਼ਹਿਦਾਈਆ ਜਿਹਦੇ ਕੋਲ ਰਹਿਣ ਨੂੰ ਘਰ ਹੈ ਨਹੀਂ ਹਰ ਵਾਰੀ ਕਿਰਾਏ ਤੇ ਰਹਿੰਦੀ ਆ ਤੇ ਹਰ ਪ੍ਰੋਗਰਾਮ ਦੇ ਉੱਪਰ ਆਉਂਦੀ ਆ ਕਹਿੰਦੀ ਮੈਂ ਸਾਰੀ ਪੰਚਾਇਤਾਂ ਦੇ ਹਾੜੇ ਕੱਢੇ ਹਰ ਪੰਚਾਇਤ ਨੂੰ ਕਿਹਾ ਵੀ ਮੈਨੂੰ ਘਰ ਲਈ ਜਗ੍ਹਾ ਦੇ ਦਿਓ ਕਦੀ ਜਵਾਬ ਦਿੰਦੇ ਨੇ ਜਿਹੜੇ ਛੰਡੇ ਵਾਲਿਆਂ ਵਿੱਚ ਫਿਰਦੀਆਂ ਅੰਨੋਂ ਤੋਂ ਲੈ ਲਈ ਤਾਂ ਕਹਿਣਾ ਚਾਹੁੰਨਾ ਅੱਜ ਬੀਬੀ ਵੀ ਉਦੋਂ ਪੰਚਾਇਤੀ ਦੀ ਲੜਦੇ ਸੀ ਤੇ ਅੱਜ ਸਮਾਂ ਆ ਗਿਆ ਅਸੀਂ ਕਹਿਣਾ ਚਾਹੁੰਦੇ ਆ ਉਹਦਾ ਘਰ ਵੀ ਇੱਥੇ ਪਊਗਾ ਹੋਰ ਵੀ ਜਿਹੜੇ ਬੇਜਮੀਨੇ ਨੇ ਕਹਿਦੇ ਆ ਸਾਰਿਆਂ ਨੂੰ ਵੀ ਬੇਗੰਪਰੇ ਦੇ ਵਿੱਚ ਪਲਾਟਾਂ 'ਚ ਕੱਟੇ ਜਾ ਚੁੱਕੇ ਨੇ ਦਾਅਵੇਦਾਰੀ ਹੋ ਚੁੱਕੀ ਆ ਨਾਰਿਕ ਇਥੋਂ ਜ਼ਿੰਮੇਵਾਰੀ ਵੀ ਲੈ ਕੇ ਜਾਣੀ ਆ ਕਿ ਸਾਡਾ ਦੁਸ਼ਮਣ ਕੋਈ ਕੱਲਾ ਇਹ ਜ਼ਮੀਨ ਦਾ ਜਿਹੜਾ ਤਣਾੜਾ ਉਹ ਨਹੀਂ ਹੈਗਾ ਸਾਡੇ ਦੁਸ਼ਮਣ ਪਿੰਡਾਂ ਦੇ ਵਿੱਚੋਂ ਚੌਧਰੀ ਬੈਠੇ ਨੇ ਜਿਹੜੇ ਸਾਨੂੰ ਜੁੱਤੀ ਥੱਲੇ ਰੱਖ ਕੇ ਰੱਖਣਾ ਚਾਹੁੰਦੇ ਨੇ ਕਿਉਂਕਿ ਜ਼ਮੀਨ ਦਾ ਸਵਾਲ ਕੱਲਾ ਜ਼ਮੀਨ ਦਾ ਸਵਾਲ ਨਹੀਂ ਸੱਤਾ ਦਾ ਵੀ ਸਵਾਲ ਆ ਉਹ ਸੱਤਾ ਪਿੰਡ ਪੱਤਰੀ ਤਾਂ ਹੀ ਟੁੱਟਦੀ ਆ ਜੇ ਸਾਡੇ ਲੋਕ ਜ਼ਮੀਨ ਵਾਲੇ ਹੋ ਕੇ ਉਹਨਾਂ ਦੇ ਬਰਾਬਰ ਬੈਠਣ ਜੋ ਕਰੇ ਹੁੰਦੇ ਆ ਤੇ ਪਿੰਡਾਂ ਦੇ ਵਿੱਚ ਜੇ ਸਾਡੇ ਲੋਕਾਂ ਚੌਧਰੀਆਂ ਦੇ ਬਰਾਬਰ ਬੈਠਣ ਜੋਗਰੇ ਹੋਗੇ ਤਾਂ ਫੇਰ ਉਹ ਦਿਨ આજ ਦੂਰ ਨਹੀਂ ਹੈਗਾ ਜਦੋਂ ਪੂਰੇ ਪੰਜਾਬ ਦੇ ਵਿੱਚ ਸਾਡੇ ਕਿਰਤੀ ਲੋਕਾਂ ਦਾ ਝੰਡਾ ਲਹਿਰਾਊਗਾ ਸੋ ਇਸ ਕਰਕੇ ਪਿੰਡਾਂ ਦੇ ਚੌਧਰੀਆਂ ਤੋਂ ਸੁਚੇਤ ਰਹੋ ਜਿਹੜੇ ਲਗਾਤਾਰ ਸਾਡੇ ਲੋਕਾਂ ਨੂੰ ਪਾੜਦੇ ਨੇ ਉਹਨਾਂ ਦੀਆਂ ਜ਼ਮੀਨਾਂ ਵੱਲ ਨੂੰ ਵੀ ਆਵਾਂਗੇ ਇਸ ਕਰਕੇ ਬੇਨਤੀ ਆ ਵੀ ਪਿੰਡ ਪੱਤਰੀ ਕੋਲ ਦੀ ਹੁਸ਼ਿਆਰੀ ਕਰੋ ਪਿੰਡਾਂ ਦੇ ਵਿੱਚ ਆਪਣੇ ਜੁਨਟੇ ਸਥਾਪਿਤ ਕਰੋ ਇੱਕ ਆ ਸਾਰਾ ਆਪਣਾ ਬਾਕੀ ਪਿੰਡਾਂ ਦੇ ਵਿੱਚ ਜਾਓ ਰਿਸ਼ਤੇਦਾਰਾਂ ਦੇ ਵਿੱਚ ਜਾਓ ਦੱਸੋ ਪਈ ਜ਼ਮੀਰ ਬੀੜਾ ਸਵਾਂ ਦੇ ਵਿੱਚ ਗਈ ਤੀ ਤਾਂ ਬਾਡਾ ਲਾ ਕੇ ਆਇਆ ਪਰ ਨਾਲ ਹੀ ਕਿਉਂਕਿ ਮਸਲਾ ਇੱਥੇ ਨਹੀਂ ਰੁਕਦਾ ਇਸ ਤੋਂ ਅੱਗੇ ਮਜੀਠੀਏ ਦੇ ਸੌਰਿਆਂ ਦੀ ਜ਼ਮੀਰ ਪਈਆ 200 ਕਿੱਲੇ ਨਾਈ ਵਾਲੇ ਵਾਲੇ ਸਰਦਾਰ ਨੇ ਇੱਥੇ ਇੱਥੇ ਬਲਵਾੜ ਵਾਲੇ ਸਰਦਾਰ ਬੈਠੇ ਨੇ ਇੱਥੇ ਜਿਹੜਾ ਸਾਰ ਵਾਲਾ ਜੱਜ ਆ ਜਿਹਦੇ ਉੱਤੇ ਜ਼ਿੰਮੇਵਾਰੀਆਂ ਵੀ ਲੋਕਾਂ ਨੂੰ ਜ਼ਮੀਨਾਂ ਵੰਡਣੀਆਂ ਨੇ ਉਹ ਬੈਠਾਗਾ ਪਰ ਅੱਜ ਤੱਕ ਉਹਨਾਂ ਨੇ ਕਦੇ ਜ਼ਮੀਨਾਂ ਵੰਡਣ ਦੀ ਗੱਲ ਨਹੀਂ ਕੀਤੀ ਹੈਗੀ ਇਸ ਕਰਕੇ ਸਾਡੀ ਲੜਾਈ ਕੱਲੀ ਇਸ ਨਾਲ ਨਹੀਂ ਸਾਡੀ ਲੜਾਈ ਉਸ ਭੂਮੀਪਤੀ ਜਮਾਤ ਨਾਲ ਆ ਜਿਹੜੀ ਉਹ ਸੱਤਾ ਦੇ ਉੱਪਰ ਕਾਬਜਾ ਤੇ ਸੱਤਾ ਦੇ ਉੱਪਰ ਤਾਂ ਹੀ ਕਾਬਜਾ ਵੀ ਉਹ ਜ਼ਮੀਨਾਂ ਦੀ ਮਾਲਕਾ ਤੇ ਅੱਜ ਬਾਡਾ ਲੱਗ ਚੁੱਕਿਆ ਇਤਿਹਾਸ ਦੇ ਵਿੱਚ ਜਦੋਂ ਵੀ ਨੌਵਾਂ ਆਊਗਾ ਤਾਂ 28 ਫਰਵਰੀ ਦਾ ਇਹ ਦਿਨ ਆਉਣ ਵਾਲੇ ਸਮੇਂ ਵਿੱਚ ਲਿਖਿਆ ਜਾਊਗਾ ਵੀ ਲੋਕ ਨੇ ਜਿਹੜੇ ਗਏ ਸੀ ਸਿਰਾਂ ਤੇ ਕੱਪੜ ਮੰਨ ਕੇ ਤੇ ਆਪਣੇ ਇਸ਼ੇ ਦੀ ਜ਼ਮੀਨ ਦੇ ਉੱਪਰ ਝੰਡਾ ਲਾ ਕੇ ਆਏ ਸੀ ਦੁਬਾਰਾ ਫੇਰ ਕਹਿਣਾ ਚਾਹੁੰਦੇ ਆ ਵੀ ਅੱਜ ਤੋਂ ਜਾ ਕੇ ਆਰਾਮ ਨਹੀਂ ਕਰਨਾ ਵੀ ਪ੍ਰੋਗਰਾਮ ਨਿਭੜ ਗਿਆ ਕੋਈ ਗੱਲ ਨਹੀਂ ਜੰਗ ਅੱਜ ਤੋਂ ਸ਼ੁਰੂ ਹੋਈ ਆ ਤੇ ਜੰਗ ਨੂੰ ਸਿਰੇ ਤੁਸੀਂ ਐਸੇ ਤਰੀਕੇ ਨਾਲ ਲਾਲ ਝੰਡੇ ਨਾਲ ਲਾਉਣਾਗਾ ਤੇ ਜਮੀਨ ਦੇ ਉੱਪਰ ਪੱਕਾ ਕਬਜ਼ਾ ਕਰਕੇ ਜਿੰਨਾ ਸਮਾਂ ਕਾਰ ਨਹੀਂ ਪੈਂਦੇ ਤੇ ਸਾਡੇ ਲੋਕਾਂ ਦੀ ਦਾਅਵੇਦਾਰੀ ਨਹੀਂ ਹੁੰਦੀ ਤੇ ਉਹ ਬੇਚਾਰਾ ਪਿੰਡ ਦੀਆਂ ਜ਼ਮੀਨ ਦੇ ਵਿੱਚ ਸਾਡੇ ਲੋਕਾਂ ਦਾ ਨਾਉ ਨਹੀਂ ਚੜਦਾ ਉਨਾ ਸਮਾਂ ਇਹ ਲੜਾਈ ਜਾਰੀ ਰਹੂਗੀ ਤੇ ਇਸ ਤੋਂ 2 ਮਹੀਨੇ ਬਾਅਦ ਸੱਦਾ ਦੇਵਾਂਗੇ ਭਈਆ ਉਹ ਪਿੰਡਾਂ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਅੱਜ ਮੰਗੂ ਨਹੀਂ ਆਉੜਾ ਕੱਲੇ ਚੰਡੇ ਲੈ ਕੇ ਇਤੋਂ ਬੀੜਾ ਜਿਹੜੀ ਉਹ ਵੀ ਪਟਣੀਆਂ ਤੱਕ ਉਹ ਗਰਾਸੇ ਵੀ ਲੈ ਕੇ ਆਉਣੇ ਪੈਣਿਆ ਨਾਲ ਹੀ ਰਵਾਇਤੀ ਹਥਿਆਰ ਲੈ ਕੇ ਆਉਣੇ ਪੈਣਿਆ ਪਿੰਡਾਂ ਦੇ ਵਿੱਚੋਂ ਆਪਣੀ ਝੁੱਗੀ ਪਾਉਣ ਵਾਸਤੇ ਪਹਿਲਾ ਕਾਰੋਸਾਰਨ ਵਾਸਤੇ ਸਾਰਾ ਸਮਾਨ ਲੈ ਕੇ ਆਉਣਾ ਉਹਦੀ ਤਿਆਰੀ ਅੱਜ ਤੋਂ ਪਿੱੱਡੀ ਜਾਉ ਪਿੰਡਾਂ ਦੇ ਵਿੱਚ ਲਿਸਟਾਂ ਬਣਾਈਏ ਇਕੱਠੇ ਹੋਈਏ ਤੇ ਆਉਣ ਵਾਲੇ 2 ਮਹੀਨਿਆਂ ਤੱਕ ਜਿਵੇਂ ਪਿਛਲੀ 20 ਤਰੀਕ ਨੂੰ ਕਹ ਕੇ ਚੱਲੇ ਸੀ ਥੋੜੇ ਚਾਹੇ ਸੈਂਕੜਿਆਂ ਦੀ ਗਿਣਤੀ ਵਿੱਚ ਥੋੜੇ ਲੋਕ ਮਜੂਦ ਸੀ ਉੱਥੇ ਪਰ ਕਿਹਾ ਸੀ ਬਈ ਸੂਰਜ ਚਾਹੇ ਪੁੱਠੇ ਪਾਸਿਓਂ ਚੜ੍ਹ ਜਾਏ ਚਾਹੇ ਦਿਨ ਦੀ ਜਗ੍ਹਾ ਤੇ ਰਾਤ ਹੋ ਜਾਏ ਪਰ ਚਰਾਗ ਲੱਗ ਕੇ ਰਹੂਗਾ ਤੇ ਚਰਾਗ ਲੱਗਿਆ ਤੇ ਦੂਜੇ ਪਾਸੇ ਹੁਣ ਬੇਤੀ ਇਹ ਆ ਬਈ ਪੱਕੇ ਕਬਜ਼ੇ ਵਾਸਤੇ ਤਿਆਰੀ ਅੱਜ ਤੋਂ ਪਿੰਡਾਂ ਦੇ ਵਿੱਚ ਕਰੋ ਮੀਟਿੰਗ ਕਰੋ ਬਾਕੀ ਪਿੰਡਾਂ ਤੱਕ ਪਹੁੰਚ ਕਰੋ ਇਲਾਕਿਆਂ 'ਚ ਮਜ਼ਬੂਤੀ ਕਰੋ ਜਿਹੜੇ ਪਿੰਡ ਨਹੀਂ ਆਏ ਉਹਨਾਂ ਨੂੰ ਨਾਲ ਜੋੜੋ ਵੱਡੀ ਗਿਣਤੀ ਚਾਓ ਵੱਡੀ ਗਿਣਤੀ ਚਾ ਕੇ ਇਸ ਪ੍ਰੋਗਰਾਮ ਨੂੰ ਸਫਲ ਕਰੀਏ ਤੇ ਫਿਰ ਇਸ ਤਰ੍ਹਾਂ ਦੀ ਮੋੜ ਤੇ ਜ਼ਮੀਨ ਦੇ ਵਿੱਚ ਪੱਕਾ ਬੈਠਾਂਗੇ ਦੂਜੀ ਬੇਨਤੀ ਇਹ ਆ ਕਿ ਦੇਖੋ ਹਾਲ ਦੀ ਕਿੜੀ ਅਸੀਂ ਚਿਰਾਗ ਲਾਉਣਾ ਸੀ ਲਾ ਚੁੱਕੇ ਆ ਅਸੀਂ ਕੋਈ ਹੁੱਲੜਵਾਜ਼ ਨਹੀਂ ਜਿਵੇਂ ਆਏ ਸੀ ਸਾਰਿਆਂ ਨੇ ਇਸੇ ਜਾਤ ਦੇ ਵਿੱਚ ਇੱਥੇ ਕੋਈ ਨੁਕਸਾਨ ਨਹੀਂ ਕਰਨਾ ਫਸਲ ਦਾ ਨਾ ਕੋਈ ਸਾਧਨ ਦਾ ਨਾ ਹੋਰ ਜਿਵੇਂ ਆਏ ਸੀ ਉਸੇ ਤਰੀਕੇ ਨਾਲ ਜਿਹੜਾ ਵਾਪਸ ਚਲਾਂਗੇ ਬੇਨਤੀ ਇਹੀ ਆ ਵੀ ਜਾ ਕੇ ਆਪਣੇ ਸੰਘਰਸ਼ ਨੂੰ ਆਪਣੇ ਕੀਲੇ ਨੂੰ ਠੋਸ ਕਰੀਏ ਗਿਣਤੀ ਵਧਾਈਏ ਵੱਡੀ ਗਿਣਤੀ ਚ ਜੱਥੇਬੰਦ ਹੋਈਏ ਇਹ ਜ਼ਮੀਨ ਅੱਜ ਤੋਂ ਬਾਅਦ ਸਾਡੀ ਹੁੰਦੀ ਆ ਇੰਨੇ ਗੱਲਾਂ ਨਾਲ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ